ਸੰਨ ਉੱਨੀ ਸੱਤਰ ਨਵੰਬਰ ਮੱਘਰ ਵਿੱਚ ਮੇਰੀ ਕੁੜਮਾਈ ਹੋਈ। ਮਾਰਚ ਫੱਗਣ ਵਿੱਚ ਵਿਆਹ ਕਰਨ ਦੀਆਂ ਖ਼ਬਰਾਂ ਚੱਲ ਪਈਆਂ। ਉਸ ਜ਼ਮਾਨੇ ਵਿੱਚ ਸਾਡੇ ਪਿੰਡ ਦੇ ਜ਼ਮੀਨੇ ਬੇਜ਼ਮੀਨੇ ਘਰਾਂ 'ਚੋਂ ਮਾਘ ਮਹੀਨੇ ਦੇ ਅਖੀਰ ਖਾਣ ਵਾਸਤੇ ਦਾਣੇ ਮੁੱਕ ਜਾਂਦੇ ਸੀ। ਹੱਟੀ ਵਾਲੇ ਸ਼ਾਹਾਂ ਤੋਂ ਮਾਘ ਵਿੱਚ ਮਣ ਮੱਕੀ ਲੈਣੀ, ਵਿਸਾਖ ਵਿੱਚ ਕਣਕ ਵੱਢ ਕੇ ਮਣ ਮੱਕੀ ਦੀ ਡੇਢ ਮਣ ਕਣਕ ਦੇਣੀ, ਫੱਗਣ ਵਿੱਚ ਮਣ ਮੱਕੀ ਦੀ ਸਵਾ ਮਣ ਕਣਕ ਦੇਣੀ, ਚੇਤ ਵਿੱਚ ਮਣ ਮੱਕੀ ਦੀ ਮਣ ਕਣਕ ਦੇਣੀ ਪੈਂਦੀ ਸੀ। ਇਹਨਾਂ ਕਾਰਨਾਂ ਕਰਕੇ ਸਾਡੇ ਪਿੰਡ ਅਤੇ ਇਲਾਕੇ ਵਿੱਚ ਹਾੜ੍ਹ ਦੇ ਮਹੀਨੇ ਹੀ ਵਿਆਹ ਕੀਤੇ ਜਾਂਦੇ ਸੀ। ਜਿਉਂ ਹੀ ਲੋਹੜੀ ਲਾਗੇ-ਲਾਗੇ ਆ ਰਹੀ ਸੀ, ਮੇਰੇ ਵਿਆਹ ਦੀਆਂ ਖ਼ਬਰਾਂ ਤੇਜ਼ ਹੋ ਰਹੀਆਂ ਸੀ। ਘਰਦਿਆਂ ਦੇ ਸਾਹ ਸੁੱਕਦੇ ਜਾਂਦੇ ਸੀ ਕਿ ਵਿਆਹ ਲਈ ਖਰਚਾ ਕਿੱਥੋਂ ਲੈਣਾ। ਉਸ ਜ਼ਮਾਨੇ 'ਚ ਵਿਆਹ ਵਾਲੇ ਕੁੜੀ ਮੁੰਡੇ ਦੀ ਕੋਈ ਰਾਇ ਨਹੀਂ ਜਾਣੀ ਜਾਂਦੀ ਸੀ। ਬੱਸ ਫਿਰ ਕੀ ਸੀ, ਸ੍ਰੀਮਾਨ ਪਿਆਰਾ ਸਿੰਘ ਮੇਰੇ ਮਾਮਾ ਜੀ ਅਤੇ ਸ਼੍ਰੀਮਤੀ ਮਲਕੀਤ ਕੌਰ ਉਰਫ ਮਲਕੀਤੋ ਮੇਰੀ ਮਾਮੀ ਜੀ ਲੋਹੜੀ ਵਾਲੇ ਦਿਨ ਦੁਪਹਿਰੋਂ ਬਾਅਦ ਮੇਰੇ ਵਿਆਹ ਦਾ ਸਾਹਾ ਲੈ ਕੇ ਸਾਡੇ ਘਰ ਆ ਗਏ। ਸਤਿਗੁਰੂ ਰਵਿਦਾਸ ਮਹੱਲਾ ਮਹਿਤਪੁਰ ਰੋਡ ਨਕੋਦਰ ਦੀ ਵਸਨੀਕ ਮੇਰੀ ਮਾਸੀ ਜੀ ਵੀ ਮੇਰੇ ਵਿਆਹ ਦੇ ਸਾਹੇ ਦੇ ਸਬੰਧ 'ਚ ਸ਼ਾਮ ਨੂੰ ਸਾਡੇ ਘਰ ਆ ਗਈ। ਅੱਜ ਲੋਹੜੀ ਦਾ ਤਿਉਹਾਰ ਖੁਸ਼ੀਆਂ ਭਰਿਆ ਸੀ, ਪਰ ਸਾਡੇ ਘਰ ਵਿੱਚ ਮੇਰੀ ਮਾਤਾ ਜੀ ਆਏ ਪ੍ਰਾਹੁਣਿਆਂ ਦੀ ਰੋਟੀ ਦਾ ਆਰ-ਪਾਰ ਕਰਦੀ ਚਿੰਤਾਵਾਨ ਸੀ ਅਤੇ ਮੇਰੇ ਪਿਤਾ ਜੀ ਮੇਰੇ ਵਿਆਹ ਦੇ ਖਰਚੇ ਦੀ ਚਿੰਤਾ ਦੇ ਸੋਗ ਰੂਪੀ ਸਮੁੰਦਰ ਵਿੱਚ ਤਾਰੀਆਂ ਲਾ ਰਹੇ ਘਰ ਦੀ ਇੱਕ ਸਾਈਡ 'ਤੇ ਬੈਠੇ ਸੀ। ਮਾਸੀ ਜੀ ਨੇ ਮਾਤਾ ਪਿਤਾ ਜੀ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਇਸ ਨੂੰ, ਭਾਵ ਮੈਨੂੰ, ਨਾਲ ਲੈ ਜਾਵਾਂਗੀ ਤੇ ਕਿਸੇ ਜ਼ਿਮੀਂਦਾਰ ਨਾਲ ਨੌਕਰ ਰਖਾ ਕੇ ਵਿਆਹ ਦਾ ਖਰਚਾ ਲੈ ਦਿਆਂਗੀ। ਖਰਚੇ ਦਾ ਫਿਕਰ ਛੱਡੋ ਤੇ ਵਿਆਹ ਦੀ ਤਿਆਰੀ ਕਰੋ। ਸਾਡੇ ਘਰ ਵਿੱਚ ਖਰਚੇ ਦੀ ਤੰਗੀ ਇਸ ਕਰਕੇ ਸੀ ਕਿ ਅਠਾਈ ਜੂਨ ਪੰਦਰਾਂ ਹਾੜ੍ਹ ਐਤਵਾਰ ਉੱਨੀ ਸੌ ਸੱਤਰ ਨੂੰ ਮੇਰੀ ਭੈਣ ਬਿੰਦਰੋ ਦਾ ਵਿਆਹ ਸੀ ਤੇ ਇਸ ਵਿਆਹ ਤੋਂ ਪੰਜ ਮਹੀਨੇ ਮਗਰੋਂ ਮੇਰੀ ਕੁੜਮਾਈ ਹੋਈ ਤੇ ਅੱਠ ਮਹੀਨੇ ਮਗਰੋਂ ਮੇਰੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ। ਸੱਤ ਅੱਠ ਦਿਨਾਂ ਵਿੱਚ ਪਿਤਾ ਜੀ ਨੇ ਦਸ ਬਾਰਾਂ ਜ਼ਿਮੀਂਦਾਰਾਂ ਨਾਲ ਗੱਲਬਾਤ ਕੀਤੀ। ਸਭ ਨੇ ਪੈਸੇ ਦੀ ਘਾਟ ਹੀ ਦੱਸੀ। ਉਹਨਾਂ ਦਿਨਾਂ ਵਿੱਚ ਪੈਸੇ ਦੀ ਘਾਟ ਹੁੰਦੀ ਵੀ ਬਹੁਤ ਸੀ। ਸਿਰਫ ਤੇ ਸਿਰਫ ਵਸਤੂਆਂ ਦਾ ਹੀ ਲੈਣ ਦੇਣ ਤੇ ਉਧਾਰ ਸੁਧਾਰ ਕੀਤਾ ਜਾਂਦਾ ਸੀ। ਸਾਹਾ ਆ ਗਿਆ, ਵਿਆਹ ਦੀ ਤਰੀਕ ਤੈਅ ਹੋ ਗਈ। ਖਰਚੇ ਦੀ ਘਾਟ ਦੀ ਮਜਬੂਰੀ ਵੱਸ ਘਰਦਿਆਂ ਮੈਨੂੰ ਮਾਸੀ ਜੀ ਨਾਲ ਭੇਜ ਦਿੱਤਾ। ਨਕੋਦਰੋਂ ਚਾਰ ਕਿਲੋਮੀਟਰ ਦੂਰ ਮਹਿਤਪੁਰ ਰੋਡ 'ਤੇ ਪਿੰਡ ਹੈ ਬੁੜ੍ਹੀ ਪਿੰਡ। ਉਸ ਪਿੰਡ ਦੇ ਜ਼ਿਮੀਂਦਾਰ ਕੋਲ ਮੈਂ ਤੇ ਮਾਸੀ ਜੀ ਪਹੁੰਚ ਗਏ।
ਛੋਟਾ ਜਿਹਾ ਪਿੰਡ ਬੁੜੀ ਪਿੰਡ ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਵਿੱਚ ਹੈ। ਇਸ ਬੁੜੀ ਪਿੰਡ ਦੇ ਇੱਕ ਜ਼ਿਮੀਂਦਾਰ ਕੋਲ ਮੈਂ ਅਤੇ ਮੇਰੀ ਮਾਸੀ ਜੀ ਪਹੁੰਚ ਗਏ। ਉਸ ਜ਼ਮਾਨੇ ਦਾ ਇਹ ਜ਼ਿਮੀਂਦਾਰ ਧਨੀ ਆਦਮੀ ਸੀ, ਕਿਉਂਕਿ ਕਈਆਂ ਪਿੰਡਾਂ ਵਿੱਚ ਇਸ ਦਾ ਲੈਣ ਦੇਣ ਦਾ ਵਿਹਾਰ ਚੱਲਦਾ। ਇੱਥੋਂ ਤੱਕ ਕਿ ਨਕੋਦਰ ਦਾਣਾ ਮੰਡੀ ਦੇ ਆੜ੍ਹਤੀਏ ਵੀ ਆੜ੍ਹਤ ਚਲਾਉਣ ਲਈ ਇਸ ਤੋਂ ਉਧਾਰ ਸੁਧਾਰ ਲੈਂਦੇ ਸੀ। ਮਿੱਠ ਬੋਲੜਾ, ਸੀਤਲ ਸੁਭਾਅ, ਹਸਮੁਖਤਾ ਇਸ ਦੇ ਚਿਹਰੇ ਦਾ ਪ੍ਰਭਾਵ ਸੀ। ਚਾਰ ਪੰਜ ਪਿੰਡਾਂ ਵਿੱਚ ਇਸ ਦਾ ਵਾਹੀ ਦਾ ਕੰਮ ਚੱਲਦਾ ਹੋਣ ਕਰਕੇ ਮਜ਼ਦੂਰਾਂ ਦੀ ਇਸ ਨੂੰ ਸਦਾ ਹੀ ਲੋੜ ਬਣੀ ਰਹਿੰਦੀ ਸੀ। ਮਾਸੀ ਜੀ ਨੇ ਸਾਡੇ ਘਰ ਦੀ ਲੋੜ ਦੱਸ ਕੇ ਮੈਨੂੰ ਨੌਕਰ ਰਖਾ ਕੇ ਵਿਆਹ ਦੇ ਖਰਚੇ ਦਾ ਮਸਲਾ ਹੱਲ ਕਰਨ ਲਈ ਕਿਹਾ। ਉਸ ਨੇ ਪ੍ਰਵਾਨ ਕਰਦਿਆਂ ਅੱਠ ਸੌ ਰੁਪਏ ਸਾਲਾਨਾ 'ਤੇ ਮੈਨੂੰ ਨੌਕਰ ਰੱਖ ਲਿਆ। ਜਿਸ ਦਿਨ ਪੈਸੇ ਦੀ ਲੋੜ ਹੋਵੇ, ਸਾਰੇ ਦਾ ਸਾਰਾ ਅੱਠ ਸੌ ਆਣ ਕੇ ਲੈ ਜਾਣਾ। ਇਸ ਕਰਕੇ ਉਸੇ ਦਿਨ ਮੈਂ ਉਸ ਦਾ ਕੰਮ ਕਰਨ ਲੱਗ ਪਿਆ। ਵਿਆਹ ਦੇ ਸਾਹੇ ਦੀ ਰੱਖੀ ਤਰੀਕ ਅਨੁਸਾਰ ਇਸ ਜ਼ਿਮੀਂਦਾਰ ਨਾਲ ਕੰਮ ਕਰਦਿਆਂ ਮੇਰੇ ਪੈਂਤੀ ਦਿਨ ਲੱਗ ਗਏ। ਪੈਂਤੀਵੇਂ ਦਿਨ ਸ਼ਾਮ ਨੌ ਮਾਰਚ ਨੂੰ ਵਿਆਹ ਕਰਵਾਉਣ ਵਾਸਤੇ ਮੈਨੂੰ ਘਰ ਕੋਟਲੀ ਗਾਜਰਾਂ ਭੇਜ ਦਿੱਤਾ। ਸ਼ੁਕਲ ਪੱਖ ਦੀ ਚੌਦ੍ਹਵੀਂ ਬੁੱਧਵਾਰ ਦਸ ਮਾਰਚ ਨੂੰ ਮਾਈਆਂ, ਪੂਰਨਮਾਸ਼ੀ ਹੋਲੀ ਦਹਿਨ ਵੀਰਵਾਰ ਗਿਆਰਾਂ ਮਾਰਚ ਨੂੰ ਮੇਲ ਅਤੇ ਉਨੱਤੀ ਫੱਗਣ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਵਾਲੇ ਦਿਨ ਸ਼ੁੱਕਰਵਾਰ ਬਾਰਾਂ ਮਾਰਚ ਉੱਨੀ ਸੌ ਇਕਹੱਤਰ ਨੂੰ ਬਰਾਤ ਲੈ ਕੇ ਸਮੇਂ ਸਿਰ ਵਾਜਿਆਂ ਗਾਜਿਆਂ ਨਾਲ ਅਸੀਂ ਪਹੁੰਚ ਗਏ ਜ਼ਿਲ੍ਹਾ ਜਲੰਧਰ ਦੇ ਪਿੰਡ ਪੱਤੜ ਖੁਰਦ। ਧੇਤਾ ਪਰਿਵਾਰ ਬਾਣੀ ਦੇ ਕਥਨ ਆਵਹੁ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ, ਘਰ ਆਪਨੜੇ ਖੜੀ ਤੱਕਾਂ ਮੈਂ ਮਨ ਚਾਉ ਘਣੇਰਾ ਰਾਮ ਦੇ ਅਨੁਸਾਰ ਪਹਿਲੇ ਹੀ ਉਡੀਕ ਰਿਹਾ ਸੀ। ਧੇਤੇ ਭਤੇਤੇ ਦੋਹਾਂ ਪਰਿਵਾਰਾਂ ਦੀ ਹੋਣ ਲੱਗੀ ਮਿਲਣੀ ਦੀ ਅਰਦਾਸ 'ਚ ਭਾਈ ਜੀ ਨੇ Gurbani ਦੇ ਕਥਨ ਅਨੁਸਾਰ ਕਿਹਾ। ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀਂ ਵਿਛੁੰਨੇ ਰਾਮ ਰਾਜੇ। ਮੇਰਾ ਮਨ ਤਨ ਬਹੁਤ ਬੈਰਾਗਿਆ, ਹਰਿ ਨੈਣ ਰਸ ਭਿੰਨੇ। ਅਤੇ ਹਰਿ ਨਾਮੋ ਮੰਤਰ ਦ੍ਰਿੜਾਇਂਦਾ, ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਅਰਦਾਸ ਹੋਣ ਉਪਰੰਤ ਮਿਲਣੀ ਹੋਈ। ਮਿਲਣੀ ਤੋਂ ਬਾਅਦ ਚਾਹ ਪਾਣੀ ਪੀਤਾ। ਫਿਰ ਆਨੰਦ ਕਾਰਜ ਦੀ ਤਿਆਰੀ ਹੋਣ ਲੱਗੀ। ਦੋਨੋਂ ਪਰਿਵਾਰ ਧੇਤੇ, ਧੀ ਵਾਲੇ, ਭਤੇਤੇ, ਪੁੱਤਰ ਵਾਲੇ ਨਿੱਠ ਕੇ ਤਸੱਲੀ ਨਾਲ ਬੈਠ ਗਏ ਤਾਂ ਭਾਈ ਜੀ ਨੇ ਅਰਦਾਸ ਕਰਨ ਵਾਸਤੇ ਖੜ੍ਹੇ ਹੋਣ ਲਈ ਕਿਹਾ। ਅਰਦਾਸ ਕਰਦਿਆਂ ਭਾਈ ਜੀ ਨੇ Gurbani ਦੇ ਇਹਨਾਂ ਲਫ਼ਜ਼ਾਂ ਦੀ ਵਰਤੋਂ ਕੀਤੀ।
ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵੁਠਾ। ਸਭੇ ਕਾਜ ਸਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਅਤੇ ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਆਖਰੀ ਲਫ਼ਜ਼ਾਂ 'ਚ ਭਾਈ ਜੀ ਨੇ ਸ੍ਰੀ ਗੁਰੂ ਨਾਨਕ ਦੇਵ, ਸ੍ਰੀ ਗੁਰੂ ਗੋਬਿੰਦ ਸਿੰਘ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਬੋਧਿਤ ਹੁੰਦਿਆਂ ਅਕਾਲ ਪੁਰਖ ਤੋਂ ਆਨੰਦ ਕਾਰਜ ਦੀ ਰਸਮ ਅਦਾ ਕਰਨ ਵਾਸਤੇ ਆਗਿਆ ਮੰਗੀ। ਫਿਰ ਹੁਕਮਨਾਮਾ ਲਿਆ। ਫਿਰ ਪੱਲੇ ਦਾ ਸ਼ਬਦ ਗਾਇਨ ਹੋਣ ਉਪਰੰਤ ਲਾਵਾਂ ਦਾ ਪਾਠ ਆਰੰਭ ਹੋਇਆ। ਕਈਆਂ ਦੀ ਮੱਤ ਹੈ ਕੋਈ ਲਾੜਾ ਇੱਕ ਅੱਖ ਤੋਂ ਅਧੂਰਾ ਸੀ। ਚਿਹਰੇ ਦਾ ਭੱਦਾਪਨ ਛੁਪਾਉਣ ਲਈ ਉਸ ਨੇ ਸਿਹਰਾ ਬੱਧਾ। ਉਸੇ ਦਿਨ ਤੋਂ ਸਿਹਰਾ ਲਾੜੇ ਦੀ ਸ਼ਾਨ ਤੇ ਪਹਿਚਾਣ ਬਣ ਬੈਠਾ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਞਾਈ ਛੋੜਿਆ ਹੱਬ ਕਿਜ ਤਿਆਗੀ। ਹੱਬੇ ਸਾਕ ਕੂੜਾ ਵੇ ਡਿਠੇ ਤਉ ਪੱਲੇ ਤੈਂਡੇ ਲਾਗੀ। ਝੂਠੀ ਝੂਠੀ ਉਪਮਾ ਵਡਿਆਈ ਨਿੰਦਿਆ ਨੂੰ ਤਿਆਗ ਕੇ, ਸਾਕ ਸੰਬੰਧੀਆਂ ਨੂੰ ਝੂਠੇ ਜਾਣ ਕੇ ਤੇਰਾ ਪੱਲਾ ਫੜ ਲਿਆ, ਭਾਵ ਜ਼ਿੰਦਗੀ ਦੇ ਨਿਰਵਾਹ ਲਈ ਤੇਰਾ ਆਸਰਾ ਲੈ ਲਿਆ। ਜੇ ਕਰ ਗਹੈ ਪਿਆਰੜੇ ਤੁਝੇ ਨਾ ਛੋਡਾਂ ਮੂਲ, ਹਰ ਛੋਡਨ ਤੇ ਦੁਰਜਨਾ ਪਰੇ ਦੋਜ਼ਖ ਕੇ ਸੂਲ। ਜੇਕਰ ਤੈਂ ਮੇਰਾ ਪੱਲਾ ਫੜ ਹੀ ਲਿਆ ਹੈ ਤੇ ਮੈਂ ਤੇਰਾ ਸਾਥ ਨਹੀਂ ਛੱਡਾਂਗਾ ਦੁਰਜਨ। ਭੈੜੀ ਸੰਗਤ ਕਾਰਨ ਤੂੰ ਜਾਂ ਮੈਂ ਇੱਕ ਦੂਜੇ ਦਾ ਸਾਥ ਛੱਡਾਂਗੇ ਤਾਂ ਦੋਨੋਂ ਦੋਜ਼ਖ ਦੀ ਅਗਨ ਵਿੱਚ ਸੜਾਂਗੇ। ਕਈਆਂ ਦਾ ਮਤ ਹੈ ਕੁੜੀ ਮੁੰਡੇ ਦੀਆਂ ਲੱਤਾਂ ਦਾ ਹਾਲ ਜਾਣਨ ਲਈ ਪਰਿਕਰਮਾ ਕੀਤੀਆਂ ਜਾਂਦੀਆਂ। ਸਿੱਖ ਧਰਮ 'ਚ ਸ਼ਰਧਾ ਵੱਸ ਪਰਿਕਰਮਾ ਕੀਤੀਆਂ ਜਾਂਦੀਆਂ। ਗੁਰਿਆਈ ਦੇਣ ਸਮੇਂ ਗੁਰੂ ਜੀ ਕਰਦੇ ਸੀ। ਸ਼ਾਦੀ ਆਨੰਦ ਕਾਰਜ ਦੇ ਫੇਰਿਆਂ ਪ੍ਰਤੀ ਭਾਵ ਪਰਿਕਰਮਾ ਕਰਨ ਦੀ ਬਾਬਤ Gurbani ਦਾ ਕਥਨ। ਗੁਣੀ ਗਿਆਨੀ ਬਹਿ ਮਤਾ ਪਕਾਇਆ, ਫੇਰੇ ਤਤ ਦਵਾਏ। ਅਰਥ ਵਿਚਾਰਵਾਨਾਂ ਨੇ ਬੈਠ ਕੇ ਮਤਾ ਪਾਸ ਕੀਤਾ ਤੇ ਫਿਰ ਉਸ ਪਾਸ ਕੀਤੇ ਮਤੇ ਅਨੁਸਾਰ। ਹਰ ਪਹਿਲੜੀ ਲਾਵ ਪਰਵਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਵਿਰਤੀ ਮਨ ਦੀ ਰੁਚੀ, ਪਰਵਿਰਤੀ ਆਪਣੇ ਮਨ ਦੀ ਰੁਚੀ ਨੂੰ ਪਰਾਏ ਅਧੀਨ ਕਰ ਦੇਣਾ। ਮਤਲਬ ਦੋਨਾਂ ਜੀਆਂ ਨੇ, ਦੋਨਾਂ ਪਰਿਵਾਰਾਂ ਨੇ ਸਲਾਹ ਨਾਲ ਚੱਲਣਾ, ਅਜਿਹਾ ਗ੍ਰਸਤ ਜੀਵਨ ਜੀਣਾ ਕਿ ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਏ ਸੋਏ। ਦੇਖਣ ਨੂੰ ਭਾਵੇਂ ਪਤੀ ਪਤਨੀ ਦੋ ਹਨ, ਪਰ ਇਹਨਾਂ ਦੀ ਮੱਤ ਇੱਕ ਹੋਣੀ ਚਾਹੀਦੀ ਹੈ। ਸਤਿਕਾਰਯੋਗ ਭਾਈ ਜੀ ਨੇ ਲਾਵਾਂ ਦਾ ਪਾਠ ਆਰੰਭ ਕੀਤਾ। ਇੱਕ ਲਾਵ ਪੂਰੀ ਹੋਣ ਤੇ ਸਾਨੂੰ ਇਸ਼ਾਰਾ ਹੋਇਆ। ਸ਼ੁਭ ਚਿੰਤਕਾਂ ਦੇ ਅਨੁਸਾਰ ਸੱਜੇ ਹੱਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖ ਕੇ ਇੱਕ ਗੇੜਾ ਕੱਢਿਆ। ਜਿੱਥੋਂ ਤੁਰੇ ਸੀ ਉੱਥੇ ਪਹੁੰਚੇ ਤਾਂ ਦੂਜੀ ਲਾਵ ਦਾ ਪਾਠ ਆਰੰਭ ਹੋਇਆ, ਪੂਰੀ ਹੋਣ ਤੇ ਦੂਜਾ ਗੇੜਾ ਕੱਢਿਆ। ਫਿਰ ਤੀਜੀ ਲਾਵ ਦਾ ਪਾਠ ਆਰੰਭ ਹੋਇਆ, ਪੂਰੀ ਹੋਣ ਤੇ ਤੀਜਾ ਗੇੜਾ ਕੱਢਿਆ। ਫਿਰ ਚੌਥੀ ਲਾਵ ਦਾ ਪਾਠ ਆਰੰਭ ਹੋਇਆ, ਪੂਰਾ ਹੋਣ ਤੇ ਚੌਥਾ ਗੇੜਾ ਕੱਢਿਆ। ਇਸ ਪ੍ਰਕਾਰ ਚਾਰ ਲਾਵਾਂ ਅਤੇ ਚਾਰ ਪਰਕਰਮਾ ਕੀਤੀਆਂ। ਵਿਆਹ ਹੋਆ ਮੇਰੇ ਬਾਬਲਾ, ਆਨੰਦ ਭਇਆ ਮੇਰੀ ਮਾਏ। ਰੁਮਾਲਾ ਸਾਹਿਬ ਭੇਟ ਕੀਤਾ ਗਿਆ ਅਕਾਲ ਪੁਰਖ ਅੱਗੇ। ਨਿਰਵਿਘਨ ਆਨੰਦ ਕਾਰਜ ਸੰਪੰਨ ਹੋਣ ਦੀ ਸ਼ੁਕਰਾਨਾ ਵਜੋਂ ਅਰਦਾਸ ਕੀਤੀ। ਹੁਕਮਨਾਮਾ ਹੋਇਆ। ਫਿਰ ਸਮਾਜਿਕ ਰੀਤਾਂ ਆਰੰਭ ਹੋਈਆਂ। ਸੰਪੰਨ ਹੋਣ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ। ਅਸੀਂ ਦੋਵੇਂ ਗ੍ਰਹਿਸਥ ਆਸ਼ਰਮ ਦੇ ਨੇਮਾਂ ਵਿੱਚ ਬੱਝ ਗਏ। ਗ੍ਰਹਿਸਥ ਆਸ਼ਰਮ ਦੇ ਬੰਧਨਾਂ 'ਚ ਬੱਝ ਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਬਰਾਤ ਕੋਲ ਅਸੀਂ ਡੇਰੇ ਪਹੁੰਚੇ। ਰੋਟੀ ਦਾ ਸੱਦਾ ਮਿਲਣ ਤੇ ਰੋਟੀ ਖਾਣ ਪਹੁੰਚੇ। ਫਿਰ ਸਾਨੂੰ ਵਿਦਿਆ ਕਰਨ ਵਾਸਤੇ ਮੈਨੂੰ ਘਰ ਸੱਦਿਆ ਤੇ ਆਪਣੀ ਲਾਡਲੀ ਨੂੰ ਮੇਰੇ ਨਾਲ ਵਾਜਿਆਂ ਗਾਜਿਆਂ ਨਾਲ ਤੋਰਿਆ। ਵਾਜਿਆਂ ਗਾਜਿਆਂ ਨਾਲ ਰਵਾਨਾ ਹੁੰਦੇ ਹੋਏ ਅਸੀਂ ਸ਼ਾਮ ਤੱਕਰ ਵਾਪਸ ਕੋਟਲੀ ਗਾਜਰਾਂ ਆਣ ਪਹੁੰਚੇ। ਘਰ ਪਹੁੰਚੇ ਤਾਂ ਪਾਣੀ ਵਾਰਨ ਦੀ ਰਸਮ ਅਦਾ ਹੋਈ। ਸਵੇਰੇ ਕੰਗਣਾ ਖੇਲਣ ਤੋਂ ਬਾਅਦ ਜਠੇਰਿਆਂ ਦੀ ਰਸਮ ਦਾ ਭੁਗਤਾਨ ਹੋਇਆ। ਵਿਆਹ ਤੋਂ ਅੱਠਵੇਂ ਦਿਨ ਮੇਰਾ ਸਹੁਰਾ ਪਰਿਵਾਰ ਆਇਆ ਤੇ ਆਪਣੀ ਲਾਡਲੀ ਮੇਰੀ ਸੁਪਤਨੀ ਨੂੰ ਵਾਪਸ ਆਪਣੇ ਪਿੰਡ ਲੈ ਗਿਆ। ਦੋ ਕੁ ਦਿਨਾਂ ਬਾਅਦ ਮੈਂ ਵੀ ਪੰਦਰਾਂ ਛੁੱਟੀਆਂ ਕਰਕੇ ਸੋਲ੍ਹਵੇਂ ਦਿਨ ਆਪਣੇ ਕੰਮ ਤੇ ਬੁੜੀ ਪਿੰਡ ਪਹੁੰਚ ਗਿਆ। ਇੰਜ ਤੈਅ ਹੋਇਆ ਜਨਮ ਤੋਂ ਲੈ ਕੇ ਮੇਰੇ ਵਿਆਹ ਤੱਕ ਦੀ ਜ਼ਿੰਦਗੀ ਦਾ ਸਫ਼ਰ। ਸਰੀਰਕ ਰੂਪੀ ਗੱਡੀ ਦੇ ਚਾਲਕ ਮੇਰੇ ਮਨ ਸੁਣ ਦੋਹਰਾ। ਕਾਲਖ ਰੂਪੀ ਹੈ ਜਵਾਨੀ, ਚਿੱਟਾ ਗ੍ਰਹਿਸਤ ਲਿਬਾਸ। ਜੇਕਰ ਸ਼ੌਂਕੀ ਦਾਗ ਨਾ ਲੱਗਿਆ ਤਾਂ ਤੂੰ ਸਮਝੀਂ ਪਾਸ। ਸਿਰ ਤੇ ਤੇਰੇ ਕਾਲ ਕੂਕਦਾ ਗਿਣਦਾ ਨਿੱਤ ਸਵਾਸ। ਸਿੰਘ ਬਲਵੀਰ ਜੇ ਭਵਜਲ ਤਰਨਾ, ਸਿਮਰ ਨਾਮ ਹੋ ਦਾਸਨ ਦਾਸ। ਸਤਿਕਾਰਯੋਗ ਪਾਠਕ ਅਤੇ ਸਰੋਤਾ ਜੀਓ, ਸਤਿਗੁਰੂ ਜੀ ਦੀ ਕਿਰਪਾ ਸਦਕਾ ਇਸ ਤੀਸਰੇ ਪ੍ਰਕਰਣ ਵਿੱਚ ਜਨਮ ਤੋਂ ਲੈ ਕੇ ਬਚਪਨ ਅਤੇ ਵਿਆਹ ਤੱਕ ਦਾ ਜੀਵਨ ਹਵਾਲਾ ਲਿਖਿਆ ਗਿਆ ਹੈ। ਅਗਲੇ ਚੌਥੇ ਪ੍ਰਕਰਣ ਵਿੱਚ ਵਿਆਹ ਤੋਂ ਬਾਅਦ ਦਾ ਜੀਵਨ ਹਵਾਲਾ ਲਿਖਾਂਗਾ। ਆਪ ਸਭ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।